ਪੰਜਾਬੀ ਗਾਇਕਾ Gurlej Akhtar ਦੇ ਘਰ ਗੂੰਜੀਆਂ ਕਿਲਕਾਰੀਆਂ, ਧੀ ਨੇ ਲਿਆ ਜਨਮ। ਪੰਜਾਬੀ ਗਾਇਕਾ Gurlej Akhtar, ਜੋ ਅਕਸਰ ਆਪਣੇ ਗੀਤਾਂ ਦੇ ਕਰਕੇ, ਆਪਣੀ ਆਵਾਜ਼ ਦੇ ਕਰਕੇ ਸੋਸ਼ਲ ਮੀਡੀਆ ਦੇ ਵਿੱਚ ਛਾਈ ਰਹਿੰਦੀ ਹੈ, ਹਾਲ ਹੀ ਵਿੱਚ ਉਹਨਾਂ ਵੱਲੋਂ ਇੱਕ ਬਹੁਤ ਵਧੀਆ ਨਿਊਜ਼ ਉਹਨਾਂ ਦੇ ਫੈਨਸ ਦੇ ਨਾਲ ਸਾਂਝੀ ਕੀਤੀ ਗਈ। Gurlej Akhtar ਆਪਣੇ ਡਿਊਟ ਗੀਤਾਂ ਦੇ ਨਾਲ ਨਾਲ ਆਪਣੀ ਪਰਸਨਲ ਲਾਈਫ ਨੂੰ ਲੈ ਕੇ, ਆਪਣੀ ਫੈਮਿਲੀ ਨੂੰ ਲੈ ਕੇ ਹਮੇਸ਼ਾ ਸੋਸ਼ਲ ਮੀਡੀਆ ਤੇ ਹਾਈਲਾਈਟਸ ਦੇ ਵਿੱਚ ਰਹਿੰਦੀ ਹੈ। ਇਸ ਵਾਰ Gurlej Akhtar ਚਰਚਾ ਦੇ ਵਿੱਚ ਆਈ ਕਿ ਉਸਨੇ ਆਪਣੇ ਸੈਕੰਡ ਬੇਬੀ ਯਾਨੀ ਕਿ ਉਸਦੇ ਘਰ ਧੀ ਨੇ ਜਨਮ ਲਿਆ। ਇਸ ਖੁਸ਼ਖਬਰੀ ਨੂੰ ਸਾਂਝਾ ਕਰਦੇ ਹੋਏ Gurlej Akhtar ਵੱਲੋਂ ਸੋਸ਼ਲ ਮੀਡੀਆ ਤੇ ਇਸ ਗੱਲ ਦੀ ਜਾਣਕਾਰੀ ਸਾਂਝੀ ਕੀਤੀ ਗਈ। ਜਾਣਕਾਰੀ ਲਈ ਦੱਸ ਦਈਏ ਕਿ ਉਹਨਾਂ ਦਾ ਵਿਆਹ ਸਿੰਗਰ ਕੁਲਵਿੰਦਰ ਕੈਲੀ ਦੇ ਨਾਲ ਹੋਇਆ ਤੇ ਇਸ ਕਪਲ ਨੇ ਆਪਣੇ ਬੇਬੀ ਦਾ welcome ਬਹੁਤ ਹੀ ਧੂਮਧਾਮ ਦੇ ਨਾਲ ਕੀਤਾ। ਉਹਨਾਂ ਨੇ ਇਸ ਗੱਲ ਦੀ ਜਾਣਕਾਰੀ ਆਪਣੇ ਫੈਨਸ ਦੇ ਨਾਲ ਫਰਵਰੀ ਬਾਈ ਦੋ ਹਜ਼ਾਰ ਤੇਈ ਨੂੰ ਸਾਂਝਾ ਕੀਤੀ। ਇਸ ਨਿਊਜ਼ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ, ਅਸੀਂ ਬਹੁਤ ਖੁਸ਼ ਹਾਂ ਕਿ ਸਾਡਾ ਪਰਿਵਾਰ ਪੂਰਾ ਹੋ ਗਿਆ ਉਹਨਾਂ ਦੀ ਧੀ ਦੇ ਜਨਮ ਦੇ ਨਾਲ। ਇਹ ਗੱਲ ਤਾਂ ਸਾਰੇ ਜਾਣਦੇ ਕਿ Gurlej Akhtar ਦਾ ਇੱਕ ਬੇਟਾ ਹੈ ਜਿਸ ਦਾ ਨਾਮ ਦਾਨਵੀਰ ਸਿੰਘ ਹੈ। ਹੁਣ ਉਹਨਾਂ ਦੇ ਘਰ ਧੀ ਨੇ ਜਨਮ ਲੈ ਲਿਆ ਤੇ ਉਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਦੀ ਫੈਮਿਲੀ ਹੁਣ ਬਿਲਕੁਲ ਕੰਪਲੀਟ ਹੋ ਗਈ ਹੈ। ਵੈਲ, ਤੁਹਾਡੀ ਜੋ ਵੀ ਰਾਏ ਇਸ ਅਪਡੇਟ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ। ਪੰਜਾਬੀ ਗਾਇਕਾ Gurlej Akhtar ਦੇ ਘਰ ਗੂੰਜੀਆਂ ਕਿਲਕਾਰੀਆਂ, ਧੀ ਨੇ ਲਿਆ ਜਨਮ। ਪੰਜਾਬੀ ਗਾਇਕਾ Gurlej Akhtar, ਜੋ ਅਕਸਰ ਆਪਣੇ ਗੀਤਾਂ ਦੇ ਕਰਕੇ, ਆਪਣੀ ਆਵਾਜ਼ ਦੇ ਕਰਕੇ ਸੋਸ਼ਲ ਮੀਡੀਆ ਦੇ ਵਿੱਚ ਛਾਈ ਰਹਿੰਦੀ ਹੈ, ਹਾਲ ਹੀ ਵਿੱਚ ਉਹਨਾਂ ਵੱਲੋਂ ਇੱਕ ਬਹੁਤ ਵਧੀਆ ਨਿਊਜ਼ ਉਹਨਾਂ ਦੇ ਫੈਨਸ ਦੇ ਨਾਲ ਸਾਂਝੀ ਕੀਤੀ ਗਈ। Gurlej Akhtar ਆਪਣੇ ਡਿਊਟ ਗੀਤਾਂ ਦੇ ਨਾਲ ਨਾਲ ਆਪਣੀ ਪਰਸਨਲ ਲਾਈਫ ਨੂੰ ਲੈ ਕੇ, ਆਪਣੀ ਫੈਮਿਲੀ ਨੂੰ ਲੈ ਕੇ ਹਮੇਸ਼ਾ ਸੋਸ਼ਲ ਮੀਡੀਆ ਤੇ ਹਾਈਲਾਈਟਸ ਦੇ ਵਿੱਚ ਰਹਿੰਦੀ ਹੈ। ਇਸ ਵਾਰ Gurlej Akhtar ਚਰਚਾ ਦੇ ਵਿੱਚ ਆਈ ਕਿ ਉਸਨੇ ਆਪਣੇ ਸੈਕੰਡ ਬੇਬੀ ਯਾਨੀ ਕਿ ਉਸਦੇ ਘਰ ਧੀ ਨੇ ਜਨਮ ਲਿਆ। ਇਸ ਖੁਸ਼ਖਬਰੀ ਨੂੰ ਸਾਂਝਾ ਕਰਦੇ ਹੋਏ Gurlej Akhtar ਵੱਲੋਂ ਸੋਸ਼ਲ ਮੀਡੀਆ ਤੇ ਇਸ ਗੱਲ ਦੀ ਜਾਣਕਾਰੀ ਸਾਂਝੀ ਕੀਤੀ ਗਈ। ਜਾਣਕਾਰੀ ਲਈ ਦੱਸ ਦਈਏ ਕਿ ਉਹਨਾਂ ਦਾ ਵਿਆਹ ਸਿੰਗਰ ਕੁਲਵਿੰਦਰ ਕੈਲੀ ਦੇ ਨਾਲ ਹੋਇਆ ਤੇ ਇਸ ਕਪਲ ਨੇ ਆਪਣੇ ਬੇਬੀ ਦਾ welcome ਬਹੁਤ ਹੀ ਧੂਮਧਾਮ ਦੇ ਨਾਲ ਕੀਤਾ। ਉਹਨਾਂ ਨੇ ਇਸ ਗੱਲ ਦੀ ਜਾਣਕਾਰੀ ਆਪਣੇ ਫੈਨਸ ਦੇ ਨਾਲ ਫਰਵਰੀ ਬਾਈ ਦੋ ਹਜ਼ਾਰ ਤੇਈ ਨੂੰ ਸਾਂਝਾ ਕੀਤੀ। ਇਸ ਨਿਊਜ਼ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ, ਅਸੀਂ ਬਹੁਤ ਖੁਸ਼ ਹਾਂ ਕਿ ਸਾਡਾ ਪਰਿਵਾਰ ਪੂਰਾ ਹੋ ਗਿਆ ਉਹਨਾਂ ਦੀ ਧੀ ਦੇ ਜਨਮ ਦੇ ਨਾਲ। ਇਹ ਗੱਲ ਤਾਂ ਸਾਰੇ ਜਾਣਦੇ ਕਿ Gurlej Akhtar ਦਾ ਇੱਕ ਬੇਟਾ ਹੈ ਜਿਸ ਦਾ ਨਾਮ ਦਾਨਵੀਰ ਸਿੰਘ ਹੈ। ਹੁਣ ਉਹਨਾਂ ਦੇ ਘਰ ਧੀ ਨੇ ਜਨਮ ਲੈ ਲਿਆ ਤੇ ਉਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਦੀ ਫੈਮਿਲੀ ਹੁਣ ਬਿਲਕੁਲ ਕੰਪਲੀਟ ਹੋ ਗਈ ਹੈ। ਵੈਲ, ਤੁਹਾਡੀ ਜੋ ਵੀ ਰਾਏ ਇਸ ਅਪਡੇਟ ਤੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝਾ ਕਰੋ।